ਹਾਂਜੀ, ਅੱਜ ਆਪਾਂ ਡਿਸਕਾਊਂਟ ਤੇ ਸੂਟ ਲੈ ਕੇ ਆਏ ਹਾਂ, ਬਹੁਤ ਜ਼ਿਆਦਾ ਸੋਹਣੇ। ਚਿਕਨ ਦਾ ਹੀ ਦੁਪੱਟਾ ਰਹੇਗਾ ਤੇ ਚਿਕਨ ਦੀ ਹੀ ਡਿਜ਼ਾਈਨਰ ਬਾਟਮ ਰਹੇਗੀ। ਇਹਨਾਂ ਸੂਟਾਂ ਉੱਪਰ ਸੇਲ ਆ। ਇਹਨਾਂ ਵਿੱਚ ਆਪਾਂ ਸਾਰੇ ਪ੍ਰਿੰਟ ਐਡ ਕੀਤੇ ਨੇ ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਣਾ ਤੇ ਇਹਨਾਂ 'ਚ ਜੋ ਪ੍ਰਿੰਟ ਤੁਹਾਨੂੰ ਪਸੰਦ ਆਏਗਾ, ਤੁਸੀਂ ਉਸ ਦਾ ਸਕਰੀਨਸ਼ਾਟ ਲੈ ਕੇ ਆਪਣਾ WhatsApp number screen ਤੇ ਦਿੱਤਾ, ਤੁਸੀਂ ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਉੱਥੇ ਸੂਟ ਬੁੱਕ ਕਰਵਾ ਲੈਣਾ WhatsApp number ਤੇ। ਤੇ ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। Pure cambric cotton digital print shirt ਰਹੇਗੀ 2.5 ਮੀਟਰ ਤੇ ਇਸ ਦੇ ਨਾਲ ਜੋ ਬਾਟਮ 2 ਮੀਟਰ ਦੀ ਮਿਲੇਗੀ। ਡਿਜ਼ਾਈਨਰ ਬਾਟਮ ਆ ਤੇ ਨਾਲ ਇਸ ਦੇ ਪਾਕਿਸਤਾਨੀ ਚਿਕਨ ਵਰਕ ਵਾਲਾ ਦੁਪੱਟਾ। ਤੇ ਤੁਸੀਂ ਇਹ ਓਨਲੀ 900 ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਤੇ ਸੇਲ ਆ ਤੇ ਤੁਸੀਂ ਜਲਦੀ ਜਲਦੀ ਇਹਨਾਂ ਚੋਂ ਜੋ ਵੀ ਤੁਹਾਨੂੰ ਸੂਟ ਪਸੰਦ ਆਏਗਾ, ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਤੁਸੀਂ ਆਰਡਰ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਸਾਰੇ ਪ੍ਰਿੰਟ ਐਡ ਕੀਤੇ ਨੇ। ਸਮਰ ਵੀਅਰ ਕਲੈਕਸ਼ਨ ਆ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਤੇ ਤੁਸੀਂ ਕੋਈ ਵੀ ਆਪਣਾ ਸੂਟ ਆਰਡਰ ਤੇ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਡਾ ਉਹ ਸੂਟ ਆਰਡਰ ਤੇ ਵੀ ਰੈਡੀ ਹੋ ਜਾਏਗਾ। ਤੁਸੀਂ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਚੈਨਲ ਤੇ ਪਲੀਜ਼ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਤੁਹਾਨੂੰ ਡੇਲੀ ਦੀ ਅਪਡੇਟ ਮਿਲਦੀ ਰਹੇ। ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਆਪਾਂ ਲੈ ਕੇ ਆਉਣੇ ਹੁੰਨੇ ਆ ਹਰ ਰੋਜ਼ ਵੀਡੀਓ ਦੇ ਵਿੱਚ। ਆਫਰ ਵੀ ਆਪਾਂ ਐਡ ਕਰਦੇ ਹੁੰਨੇ ਆ, ਸੋ ਤੁਸੀਂ ਸਾਰੀਆਂ ਵੀਡੀਓ ਚੈੱਕ ਕਰਨੀਆਂ। ਪਾਰਟੀ ਵੀਅਰ ਕਲੈਕਸ਼ਨ ਵੀ ਹੁੰਦੀ ਆ, ਡੇਲੀ ਵੀਅਰ ਵੀ ਹੁੰਦੀ ਆ, ਦੁਪੱਟਾ suit, matching suit, all over suit. ਤੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਡੇਲੀ ਅਪਡੇਟ ਮਿਲਦੀ ਰਹੇ। ਬਹੁਤ ਸੋਹਣੇ ਇਹ ਦੁਪੱਟਾ ਵਾਲੇ ਸੂਟ ਨੇ, ਤੁਸੀਂ ਇਹਨਾਂ ਚੋਂ ਆਰਡਰ ਕਰ ਸਕਦੇ ਹੋ। ਹਾਂਜੀ, ਰੱਖੜੀ ਤੇ ਸਪੈਸ਼ਲ ਸੇਲ ਆ ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਤੇ ਇਹ ਰੱਖੜੀ ਤੇ ਆਪਾਂ ਆਫਰ ਲਾਈ ਹੋਈ ਆ ਤੇ ਆਪਣੀ ਆਫਰ ਓਨਲੀ ਸੈਚਰਡੇ ਤੱਕ ਹੀ ਰਹੇਗੀ ਤੇ ਸੰਡੇ ਆਪਾਂ ਨਵੀਂ ਸੇਲ ਲੈ ਕੇ ਆਵਾਂਗੇ। ਤੇ ਨਵੇਂ ਘੱਟ ਪ੍ਰਾਈਸ ਆਪਣੇ ਸੂਟ ਹੁੰਦੇ ਨੇ ਤੇ ਤੁਸੀਂ ਉਹਨਾਂ ਨੂੰ ਸੂਟਾਂ ਨੂੰ ਵੀ ਆਰਡਰ ਕਰ ਸਕਦੇ ਹੋ। ਤੇ ਬਹੁਤ ਸੋਹਣੇ ਵਿਦ ਦੁਪੱਟਾ, ਵਿਦਆਊਟ ਦੁਪੱਟਾ ਨਵੇਂ ਸੂਟਾਂ ਦੇ ਨਾਲ ਆਪਾਂ ਲੈ ਕੇ ਆਵਾਂਗੇ ਵੀਡੀਓ ਤੇ ਤੁਸੀਂ ਇਹਨਾਂ ਚੋਂ ਵੀ ਬਾਈ ਕਰ ਸਕਦੇ ਹੋ। ਇਹ ਆਪਾਂ ਸਟਾਕ ਕਲੀਅਰ ਕਰਨ ਦੇ ਲਈ ਇਸ ਸੇਲ ਤੇ ਸੂਟ ਲਗਾਏ ਹੋਏ ਨੇ ਤੇ ਤੁਸੀਂ ਇਹਨਾਂ ਚੋਂ ਆਰਡਰ ਕਰ ਲਓ। ਤੇ ਇਹਨਾਂ ਵਿੱਚੋਂ ਜੋ ਪੀਸ ਨੇ, ਸਿਰਫ ਦੋ ਜਾਂ ਇੱਕ ਸੂਟ ਤੁਹਾਨੂੰ ਮਿਲੇਗਾ। ਸੋ ਜਲਦੀ ਤੋਂ ਜਲਦੀ ਤੁਸੀਂ ਸਕਰੀਨਸ਼ਾਟ ਲੈ ਕੇ ਸੂਟ ਇਹਨਾਂ ਚੋਂ ਬਾਈ ਕਰ ਸਕਦੇ ਹੋ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਦੇ ਹੋ, ਉਸ ਦੇ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਤੁਸੀਂ ਇਸੇ ਤਰ੍ਹਾਂ ਵੀਡੀਓ ਨੂੰ ਐਂਡ ਤੱਕ ਦੇਖਣਾ ਤੇ ਹਰ ਇੱਕ ਆਫਰ ਸਾਡੀ ਚੈੱਕ ਕਰਨੀ ਤੇ ਜੋ ਪਸੰਦ ਆਏ ਤੁਸੀਂ ਆਰਡਰ ਕਰ ਸਕਦੇ ਹੋ।